ਅੱਜ ਹੀ ਅਸੀਂ ਬਠਿੰਡਾ ਪੁਲਿਸ ਦੇ ਕਾਫੀ ਆਫੀਸਰਸ, ਮੇਰੇ ਨਾਲ SPD Heena madam, SP city Narendra Singh, DSP Maur Kuldeep Singh, DSP headquarter Rahul Bhardwaj, DSP NDPS, DSP forensics ਤੇ ਸਾਡੇ ਪੰਜ ਛੇ ਐਸਐਚਓਜ਼ ਔਰ 100 ਦੇ ਕਰੀਬ ਅਸੀਂ ਫੋਰਸ ਲੈ ਕੇ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ। ਮੌੜ ਕਲਾਂ ਫਿਲਹਾਲ ਅਸੀਂ ਆਏ, ਜਿਹੜੇ ਮੌੜ ਪੁਲਿਸ ਸਟੇਸ਼ਨ ਦੇ ਅੰਦਰ ਪੈਂਦਾ ਹੈ ਪਿੰਡ, ਤੇ ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੋ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆ ਰਿਹਾ, ਉਹਨਾਂ ਨਾਲ ਅਸੀਂ ਪੁੱਛਗਿੱਛ ਕਰ ਰਹੇ ਤੇ ਕੁਝ ਅਸੀਂ ਵਹੀਕਲਸ ਵੀ ਇੰਪਾਊਂਡ ਕੀਤੀਆਂ। ਤੇ ਹੁਣ ਅਸੀਂ ਹੋਰ ਵੀ ਜਿਹੜੇ ਸਾਡੀ ਇਨਫੋਰਮੇਸ਼ਨ ਸਾਨੂੰ ਹੈਗੀ ਮੌੜ ਏਰੀਆ 'ਚ ਜਿੱਥੇ ਨਸ਼ੇ ਦੀ ਵਾਰ-ਵਾਰ ਕੰਪਲੇਂਟਸ ਆਉਂਦੇ ਆ, ਉੱਥੇ ਵੀ ਕਾਸੋ ਕਰਨ ਲੱਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਐਸ ਪਰ ਲਾਅ ਅਸੀਂ ਕਰਾਂਗੇ।
ਜਿਹੜਾ ਪਿਛਲੇ ਦਿਨੀ ਕੰਧ ਤੇ ਲਿਖਿਆ ਗਿਆ ਸੀ, ਉਹ ਤੁਹਾਡਾ ਕੀ ਐਕਸ਼ਨ?
ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਵੈਸੇ ਤਾਂ ਇਹ ਸਾਡਾ ਪਹਿਲਾਂ ਵੀ ਮੌੜ ਕਲਾਂ ਮੌੜ ਥਾਣੇ ਦਾ ਆਈਡੈਂਟੀਫਾਈਡ ਹੌਟਸਪੌਟ ਏਰੀਆ, ਇੱਥੇ ਅਸੀਂ ਪਹਿਲਾਂ ਵੀ ਰੈਗੂਲਰਲੀ ਐਨਡੀਪੀਐਸ ਦੇ ਐਫਆਈਆਰ ਲੌਜ ਕਰਦੇ ਰਹੇ ਆ, ਬਟ ਉਸ ਤੋਂ ਬਾਅਦ ਅਸੀਂ ਹੋਰ ਵੀ ਇੰਟੈਂਸੀਫਾਈ ਕਰ ਲਿਆ ਤੇ ਉਸ ਦਿਨ ਤੋਂ ਬਾਅਦ ਆਲਮੋਸਟ 6-7 ਐਫਆਈਆਰਸ ਇਸੇ ਪਿੰਡ 'ਚ ਅਸੀਂ ਦੇ ਚੁੱਕੇ ਹਾਂ। ਕੁਝ ਮੁੰਡਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ 'ਚ ਰਜਿਸਟਰ ਵੀ ਕਰਾਇਆ, ਜਿਹੜਾ ਸਰਕਾਰੀ ਡੀ ਐਡਿਕਸ਼ਨ ਪ੍ਰੋਗਰਾਮ ਹੁੰਦਾ ਹੈ। ਔਰ ਨਾਲ ਦੇ ਨਾਲ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਆਪਣੀ ਡਰੱਗਸ ਦੀ ਜਿਹੜੀ ਸਪੈਸ਼ਲੀ ਜਿਹੜੇ ਆਈਡੈਂਟੀਫਾਈਡ ਹੌਟਸਪੌਟ ਏਰੀਆ ਜਿੱਥੇ ਕਾਫੀ ਕੰਪਲੇਂਟ ਆਉਂਦੀ ਹੈ, ਉਹਨਾਂ ਤੇ ਬਹੁਤ ਇੰਟੈਂਸੀਫਾਈ ਕਰਤਾ ਆਪਣਾ ਇਨਫੋਰਸਮੈਂਟ। ਅਸੀਂ ਜਲਦੀ ਪਬਲਿਕ ਮੀਟਿੰਗ ਵੀ ਕਰਾਂਗੇ ਸੋ that public the confidence police ਦੇ ਨਾਲ ਹੋਏ ਕਿ ਵੀ are with you. ਔਰ ਤੁਸੀਂ ਜੈਨੂਇਨ ਜਿਨ੍ਹਾਂ ਦੇ ਵੀ ਇਨਪੁਟਸ ਹੈ, ਤਾਂ ਤੁਸੀਂ ਜੇ ਸਾਨੂੰ ਡਾਇਰੈਕਟਲੀ ਨਹੀਂ ਦੇਣਾ ਚਾਹੁੰਦੇ ਤੇ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਨੰਬਰ ਹੈ, ਉੱਥੇ ਵੀ ਪਬਲਿਕ ਨੂੰ ਮੈਂ ਅਪੀਲ ਕਰਾਂਗੀ ਕਿ ਤੁਸੀਂ ਡਰੱਗ ਰਿਲੇਟਡ ਇਨਪੁਟ ਸਾਨੂੰ ਦੇ ਸਕਦੇ ਹੋ। Thank you.
ਮੌੜ ਮੰਡੀ ਕਲਾਂ ਵਿੱਚ ਆ ਰਹੇ ਨੇ ਪਾਇਆ ਖਾਸ ਕਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਹੀ ਅਸੀਂ ਬਠਿੰਡਾ ਪੁਲਿਸ ਦੇ ਕਾਫੀ ਆਫੀਸਰਸ, ਮੇਰੇ ਨਾਲ SPD Heena madam, SP city Narendra Singh, DSP Maur Kuldeep Singh, DSP headquarter Rahul Bhardwaj, DSP NDPS, DSP forensics ਤੇ ਸਾਡੇ ਪੰਜ ਛੇ ਐਸਐਚਓਜ਼ ਔਰ 100 ਦੇ ਕਰੀਬ ਅਸੀਂ ਫੋਰਸ ਲੈ ਕੇ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ। ਮੌੜ ਕਲਾਂ ਫਿਲਹਾਲ ਅਸੀਂ ਆਏ, ਜਿਹੜੇ ਮੌੜ ਪੁਲਿਸ ਸਟੇਸ਼ਨ ਦੇ ਅੰਦਰ ਪੈਂਦਾ ਹੈ ਪਿੰਡ, ਤੇ ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੋ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆ ਰਿਹਾ, ਉਹਨਾਂ ਨਾਲ ਅਸੀਂ ਪੁੱਛਗਿੱਛ ਕਰ ਰਹੇ ਤੇ ਕੁਝ ਅਸੀਂ ਵਹੀਕਲਸ ਵੀ ਇੰਪਾਊਂਡ ਕੀਤੀਆਂ। ਤੇ ਹੁਣ ਅਸੀਂ ਹੋਰ ਵੀ ਜਿਹੜੇ ਸਾਡੀ ਇਨਫੋਰਮੇਸ਼ਨ ਸਾਨੂੰ ਹੈਗੀ ਮੌੜ ਏਰੀਆ 'ਚ ਜਿੱਥੇ ਨਸ਼ੇ ਦੀ ਵਾਰ-ਵਾਰ ਕੰਪਲੇਂਟਸ ਆਉਂਦੇ ਆ, ਉੱਥੇ ਵੀ ਕਾਸੋ ਕਰਨ ਲੱਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਐਸ ਪਰ ਲਾਅ ਅਸੀਂ ਕਰਾਂਗੇ।
ਜਿਹੜਾ ਪਿਛਲੇ ਦਿਨੀ ਕੰਧ ਤੇ ਲਿਖਿਆ ਗਿਆ ਸੀ, ਉਹ ਤੁਹਾਡਾ ਕੀ ਐਕਸ਼ਨ?
ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਵੈਸੇ ਤਾਂ ਇਹ ਸਾਡਾ ਪਹਿਲਾਂ ਵੀ ਮੌੜ ਕਲਾਂ ਮੌੜ ਥਾਣੇ ਦਾ ਆਈਡੈਂਟੀਫਾਈਡ ਹੌਟਸਪੌਟ ਏਰੀਆ, ਇੱਥੇ ਅਸੀਂ ਪਹਿਲਾਂ ਵੀ ਰੈਗੂਲਰਲੀ ਐਨਡੀਪੀਐਸ ਦੇ ਐਫਆਈਆਰ ਲੌਜ ਕਰਦੇ ਰਹੇ ਆ, ਬਟ ਉਸ ਤੋਂ ਬਾਅਦ ਅਸੀਂ ਹੋਰ ਵੀ ਇੰਟੈਂਸੀਫਾਈ ਕਰ ਲਿਆ ਤੇ ਉਸ ਦਿਨ ਤੋਂ ਬਾਅਦ ਆਲਮੋਸਟ 6-7 ਐਫਆਈਆਰਸ ਇਸੇ ਪਿੰਡ 'ਚ ਅਸੀਂ ਦੇ ਚੁੱਕੇ ਹਾਂ। ਕੁਝ ਮੁੰਡਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ 'ਚ ਰਜਿਸਟਰ ਵੀ ਕਰਾਇਆ, ਜਿਹੜਾ ਸਰਕਾਰੀ ਡੀ ਐਡਿਕਸ਼ਨ ਪ੍ਰੋਗਰਾਮ ਹੁੰਦਾ ਹੈ। ਔਰ ਨਾਲ ਦੇ ਨਾਲ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਆਪਣੀ ਡਰੱਗਸ ਦੀ ਜਿਹੜੀ ਸਪੈਸ਼ਲੀ ਜਿਹੜੇ ਆਈਡੈਂਟੀਫਾਈਡ ਹੌਟਸਪੌਟ ਏਰੀਆ ਜਿੱਥੇ ਕਾਫੀ ਕੰਪਲੇਂਟ ਆਉਂਦੀ ਹੈ, ਉਹਨਾਂ ਤੇ ਬਹੁਤ ਇੰਟੈਂਸੀਫਾਈ ਕਰਤਾ ਆਪਣਾ ਇਨਫੋਰਸਮੈਂਟ। ਅਸੀਂ ਜਲਦੀ ਪਬਲਿਕ ਮੀਟਿੰਗ ਵੀ ਕਰਾਂਗੇ ਸੋ that public the confidence police ਦੇ ਨਾਲ ਹੋਏ ਕਿ ਵੀ are with you. ਔਰ ਤੁਸੀਂ ਜੈਨੂਇਨ ਜਿਨ੍ਹਾਂ ਦੇ ਵੀ ਇਨਪੁਟਸ ਹੈ, ਤਾਂ ਤੁਸੀਂ ਜੇ ਸਾਨੂੰ ਡਾਇਰੈਕਟਲੀ ਨਹੀਂ ਦੇਣਾ ਚਾਹੁੰਦੇ ਤੇ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਨੰਬਰ ਹੈ, ਉੱਥੇ ਵੀ ਪਬਲਿਕ ਨੂੰ ਮੈਂ ਅਪੀਲ ਕਰਾਂਗੀ ਕਿ ਤੁਸੀਂ ਡਰੱਗ ਰਿਲੇਟਡ ਇਨਪੁਟ ਸਾਨੂੰ ਦੇ ਸਕਦੇ ਹੋ। ਅੱਜ ਹੀ ਅਸੀਂ ਬਠਿੰਡਾ ਪੁਲਿਸ ਦੇ ਕਾਫੀ ਆਫੀਸਰਸ, ਮੇਰੇ ਨਾਲ SPD Heena madam, SP city Narendra Singh, DSP Maur Kuldeep Singh, DSP headquarter Rahul Bhardwaj, DSP NDPS, DSP forensics ਤੇ ਸਾਡੇ ਪੰਜ ਛੇ ਐਸਐਚਓਜ਼ ਔਰ 100 ਦੇ ਕਰੀਬ ਅਸੀਂ ਫੋਰਸ ਲੈ ਕੇ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ। ਮੌੜ ਕਲਾਂ ਫਿਲਹਾਲ ਅਸੀਂ ਆਏ, ਜਿਹੜੇ ਮੌੜ ਪੁਲਿਸ ਸਟੇਸ਼ਨ ਦੇ ਅੰਦਰ ਪੈਂਦਾ ਹੈ ਪਿੰਡ, ਤੇ ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੋ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆ ਰਿਹਾ, ਉਹਨਾਂ ਨਾਲ ਅਸੀਂ ਪੁੱਛਗਿੱਛ ਕਰ ਰਹੇ ਤੇ ਕੁਝ ਅਸੀਂ ਵਹੀਕਲਸ ਵੀ ਇੰਪਾਊਂਡ ਕੀਤੀ ਹੈ। ਤੇ ਹੁਣ ਅਸੀਂ ਹੋਰ ਵੀ ਜਿਹੜੇ ਸਾਡੀ ਇਨਫੋਰਮੇਸ਼ਨ ਸਾਨੂੰ ਹੈਗੀ ਮੌੜ ਏਰੀਆ 'ਚ ਜਿੱਥੇ ਨਸ਼ੇ ਦੀ ਵਾਰ-ਵਾਰ ਕੰਪਲੇਂਟਸ ਆਉਂਦੇ ਆ, ਉੱਥੇ ਵੀ ਕਾਸੋ ਕਰਨ ਲੱਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਐਸ ਪਰ ਲਾਅ ਅਸੀਂ ਕਰਾਂਗੇ।
ਜਿਹੜਾ ਪਿਛਲੇ ਦਿਨੀ ਕੰਧਾਂ ਤੇ ਲਿਖਿਆ ਗਿਆ ਸੀ, ਉਹ ਤੁਹਾਡਾ ਕੀ ਐਕਸ਼ਨ?
ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਵੈਸੇ ਤਾਂ ਇਹ ਸਾਡਾ ਪਹਿਲਾਂ ਵੀ ਮੌੜ ਕਲਾਂ, ਮੌੜ ਥਾਣੇ ਦਾ ਆਈਡੈਂਟੀਫਾਈਡ ਹੌਟਸਪੌਟ ਏਰੀਆ ਹੈ। ਇੱਥੇ ਅਸੀਂ ਪਹਿਲਾਂ ਵੀ ਰੈਗੂਲਰਲੀ ਐਨਡੀਪੀਐਸ ਦੇ ਐਫਆਈਆਰ ਲੌਜ ਕਰਦੇ ਰਹੇ ਆ, ਬਟ ਉਸ ਤੋਂ ਬਾਅਦ ਅਸੀਂ ਹੋਰ ਵੀ ਇੰਟੈਂਸੀਫਾਈ ਕਰ ਲਿਆ ਤੇ ਉਸ ਦਿਨ ਤੋਂ ਬਾਅਦ ਆਲਮੋਸਟ 6-7 ਐਫਆਈਆਰਸ ਇਸੇ ਪਿੰਡ 'ਚ ਅਸੀਂ ਦੇ ਚੁੱਕੇ ਹਾਂ। ਕੁਝ ਮੁੰਡਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ 'ਚ ਰਜਿਸਟਰ ਵੀ ਕਰਾਇਆ, ਜਿਹੜਾ ਸਰਕਾਰੀ ਡੀ ਐਡਿਕਸ਼ਨ ਪ੍ਰੋਗਰਾਮ ਹੁੰਦਾ ਹੈ। ਔਰ ਨਾਲ ਦੇ ਨਾਲ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਆਪਣੀ ਡਰੱਗਸ ਦੀ ਜਿਹੜੀ, ਸਪੈਸ਼ਲੀ ਜਿਹੜੇ ਆਈਡੈਂਟੀਫਾਈਡ ਹੌਟਸਪੌਟ ਏਰੀਆ ਜਿੱਥੇ ਕਾਫੀ ਕੰਪਲੇਂਟ ਆਉਂਦੀ ਹੈ, ਉਹਨਾਂ ਤੇ ਬਹੁਤ ਇੰਟੈਂਸੀਫਾਈ ਕਰਤਾ ਆਪਣਾ ਇਨਫੋਰਸਮੈਂਟ। ਅਸੀਂ ਜਲਦੀ ਪਬਲਿਕ ਮੀਟਿੰਗ ਵੀ ਕਰਾਂਗੇ ਸੋ that public the confidence police ਦੇ ਨਾਲ ਹੋਏ ਕਿ ਵੀ are with you. ਔਰ ਤੁਸੀਂ ਜੈਨੂਇਨ ਜਿਨ੍ਹਾਂ ਦੇ ਵੀ ਇਨਪੁਟਸ ਹੈ, ਤਾਂ ਤੁਸੀਂ ਜੇ ਸਾਨੂੰ ਡਾਇਰੈਕਟਲੀ ਨਹੀਂ ਦੇਣਾ ਚਾਹੁੰਦੇ ਤੇ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਨੰਬਰ ਹੈ, ਉੱਥੇ ਵੀ ਪਬਲਿਕ ਨੂੰ ਮੈਂ ਅਪੀਲ ਕਰਾਂਗੀ ਕਿ ਤੁਸੀਂ ਡਰੱਗ ਰਿਲੇਟਡ ਇਨਪੁਟ ਸਾਨੂੰ ਦੇ ਸਕਦੇ ਹੋ। Thank you.
ਮੌੜ ਮੰਡੀ ਕਲਾਂ ਵਿਚਾਰੇ ਨੂੰ ਪਾਇਆ ਖਾਸ ਕਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਹੀ ਅਸੀਂ ਬਠਿੰਡਾ ਪੁਲਿਸ ਦੇ ਕਾਫੀ ਆਫੀਸਰਸ, ਮੇਰੇ ਨਾਲ SPD Heena madam, SP city Narendra Singh, DSP Maur Kuldeep Singh, DSP headquarter Rahul Bhardwaj, DSP NDPS, DSP forensics ਤੇ ਸਾਡੇ ਪੰਜ ਛੇ ਐਸਐਚਓਜ਼ ਔਰ 100 ਦੇ ਕਰੀਬ ਅਸੀਂ ਫੋਰਸ ਲੈ ਕੇ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ। ਮੌੜ ਕਲਾਂ ਫਿਲਹਾਲ ਅਸੀਂ ਆਏ, ਜਿਹੜੇ ਮੌੜ ਪੁਲਿਸ ਸਟੇਸ਼ਨ ਦੇ ਅੰਦਰ ਪੈਂਦਾ ਹੈ ਪਿੰਡ, ਤੇ ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੋ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆ ਰਿਹਾ, ਉਹਨਾਂ ਨਾਲ ਅਸੀਂ ਪੁੱਛਗਿੱਛ ਕਰ ਰਹੇ ਤੇ ਕੁਝ ਅਸੀਂ ਵਹੀਕਲਸ ਵੀ ਇੰਪਾਊਂਡ ਕੀਤੀ ਹੈ। ਤੇ ਹੁਣ ਅਸੀਂ ਹੋਰ ਵੀ ਜਿਹੜੇ ਸਾਡੀ ਇਨਫੋਰਮੇਸ਼ਨ ਸਾਨੂੰ ਹੈਗੀ ਮੌੜ ਏਰੀਆ 'ਚ ਜਿੱਥੇ ਨਸ਼ੇ ਦੀ ਵਾਰ-ਵਾਰ ਕੰਪਲੇਂਟਸ ਆਉਂਦੇ ਆ, ਉੱਥੇ ਵੀ ਕਾਸੋ ਕਰਨ ਲੱਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਐਸ ਪਰ ਲਾਅ ਅਸੀਂ ਕਰਾਂਗੇ।
ਜਿਹੜਾ ਪਿਛਲੇ ਦਿਨੀ ਕੰਧ ਤੇ ਲਿਖਿਆ ਗਿਆ ਸੀ, ਉਹ ਤੁਹਾਡਾ ਕੀ
ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਵੈਸੇ ਤਾਂ ਇਹ ਸਾਡਾ ਪਹਿਲਾਂ ਵੀ ਮੌੜ ਕਲਾਂ, ਮੌੜ ਥਾਣੇ ਦਾ ਆਈਡੈਂਟੀਫਾਈਡ ਹੌਟਸਪੌਟ ਏਰੀਆ, ਇੱਥੇ ਅਸੀਂ ਪਹਿਲਾਂ ਵੀ ਰੈਗੂਲਰਲੀ NDPS ਦੇ FIR lodge ਕਰਦੇ ਰਹੇ ਹਾਂ, ਬਟ ਉਸ ਤੋਂ ਬਾਅਦ ਅਸੀਂ ਹੋਰ ਵੀ ਇੰਟੈਂਸੀਫਾਈ ਕਰ ਲਿਆ ਤੇ ਉਸ ਦਿਨ ਤੋਂ ਬਾਅਦ ਆਲਮੋਸਟ 6-7 FIRs ਇਸੇ ਪਿੰਡ 'ਚ ਅਸੀਂ ਦੇ ਚੁੱਕੇ ਹਾਂ। ਕੁਝ ਮੁੰਡਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ 'ਚ ਰਜਿਸਟਰ ਵੀ ਕਰਾਇਆ, ਜਿਹੜਾ ਸਰਕਾਰੀ ਡੀ ਐਡਿਕਸ਼ਨ ਪ੍ਰੋਗਰਾਮ ਹੁੰਦਾ ਹੈ। ਔਰ ਨਾਲ ਦੇ ਨਾਲ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਆਪਣੀ ਡਰੱਗਸ ਦੀ ਜਿਹੜੀ, ਸਪੈਸ਼ਲੀ ਜਿਹੜੇ ਆਈਡੈਂਟੀਫਾਈਡ ਹੌਟਸਪੌਟ ਏਰੀਆ ਜਿੱਥੇ ਕਾਫੀ ਕੰਪਲੇਂਟ ਆਉਂਦੀ ਹੈ, ਉਹਨਾਂ ਤੇ ਬਹੁਤ ਇੰਟੈਂਸੀਫਾਈ ਕਰਤਾ ਆਪਣਾ ਇਨਫੋਰਸਮੈਂਟ। ਅਸੀਂ ਜਲਦੀ ਪਬਲਿਕ ਮੀਟਿੰਗ ਵੀ ਕਰਾਂਗੇ ਸੋ that public the confidence police ਦੇ ਨਾਲ ਹੋਏ ਕਿ we are with you. ਔਰ ਤੁਸੀਂ ਜੈਨੂਇਨ ਜਿਨ੍ਹਾਂ ਦੇ ਵੀ ਇਨਪੁਟਸ ਹੈ, ਤਾਂ ਤੁਸੀਂ ਜੇ ਸਾਨੂੰ ਡਾਇਰੈਕਟਲੀ ਨਹੀਂ ਦੇਣਾ ਚਾਹੁੰਦੇ ਤੇ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਨੰਬਰ ਹੈ, ਉੱਥੇ ਵੀ ਪਬਲਿਕ ਨੂੰ ਮੈਂ ਅਪੀਲ ਕਰਾਂਗੀ ਕਿ ਤੁਸੀਂ ਡਰੱਗ ਰਿਲੇਟਡ ਇਨਪੁਟ ਸਾਨੂੰ ਦੇ ਸਕਦੇ ਹੋ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life, from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.